ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਾਬਾ ਪਾਲਿਆ ਕੁਲਾਰਾਂ ਵਾਲਿਆ, ਕੱਲ੍ਹ ਨੂੰ ਆ ਰਹੇ ਹਾਂ ਹੁਣ ਅਸੀਂ। ਉਮੀਦ ਆ ਵੀ ਮੈਦਾਨ ਛੱਡ ਕੇ ਨਹੀਂ ਭੱਜੇਗਾ ਤੂੰ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਤੇ ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਭਾਈ ਸ਼ੌਂਕੀ ਸਾਹ ਜੀ, ਇਹਨਾਂ ਤੇ ਤੂੰ ਰਿਪੋਰਟ ਦਿੱਤੀ ਆ ਥਾਣੇ। ਚਲੋ ਸ਼ੁਕਰ ਆ ਵੀ ਉੱਥੇ ਬਹਿ ਕੇ ਤੇਰੇ ਨਾਲ ਦੋ ਸਵਾਲ ਜਵਾਬ ਹੋ ਜਾਣਗੇ, ਠੀਕ ਆ, ਐਵੇਂ ਤੇਰੇ ਪਿੰਡ ਦੇ ਵਿੱਚ ਖਲਾਰਾ ਨਹੀਂ ਪਊਗਾ। ਤੇ ਜੇ ਤੂੰ ਨਾ ਆਇਆ, ਨਾ ਪਹੁੰਚਿਆ, ਠੀਕ ਆ, ਤੇ ਇਸ ਦੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੇ ਨਾ ਆਇਆ, ਨਾ ਪਹੁੰਚਿਆ, ਤਾਂ ਅਸੀਂ ਇਹਦੇ ਘਰ ਤੇ ਬਾਰ ਦੇ ਵਿੱਚ ਬੈਠਾਂਗੇ ਤੇ ਧਰਨਾ ਦੇਵਾਂਗੇ, ਠੀਕ ਆ। ਇਹਨੇ ਕੀ ਕੀਤਾ, ਤੇਲ ਪਾ ਕੇ ਬਲਦੀ ਦੇ ਵਿੱਚ ਤੇਲ ਪਾਉਣ ਵਾਲਾ ਕੰਮ ਕਰ ਗਿਆ ਇਹ। ਸਾਡੇ ਸੁਣਨ ਦੇ ਵਿੱਚ ਆਇਆ ਵੀ ਇਹ ਬਾਹਰ ਭੱਜਿਆ ਫਿਰਦਾ ਕਿਤੇ। ਚਲੋ ਕੋਈ ਗੱਲ ਨਹੀਂ, ਜਾਣ ਦੋ ਕਿੱਥੋਂ ਤਾਈਂ ਜਾਊਗਾ। ਪਰ ਹੁਣ ਇਹਨੂੰ ਸਿੱਧੀ ਚੇਤਾਵਨੀ ਆ ਵੀ ਤੂੰ ਮੱਥਾ ਸਿੰਘਾਂ ਦੇ ਨਾਲ ਲਾਇਆ ਪੁੱਤ, ਤੇ ਹੁਣ ਤੈਨੂੰ ਬੰਦਾ ਬਣਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।